ਡੇਰਾ ਰਾਧਾ ਸੁਆਮੀ ਮੁਖੀ baba gurinder singh dhillon ਨੇ ਫਿਰੋਜ਼ਪੁਰ ਦੇ ਵਿੱਚ ਕਈ ਸਤਸੰਗ ਘਰਾਂ ਦਾ ਦੌਰਾ ਕੀਤਾ, ਜਿੱਥੇ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਬਾਰੇ ਜਾਣਿਆ ਤੇ ਨਾਲ ਹੀ ਇਲਾਕਾ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਤੇ ਕਿਹਾ ਕਿ ਇਸ ਔਖੇ ਸਮੇਂ ਦੇ ਵਿੱਚ ਕਿਸੇ ਨੂੰ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਹੈ ਤੇ ਡੇਰਾ ਰਾਧਾ ਸੁਆਮੀ ਦੇ ਦਰਵਾਜ਼ੇ ਮਦਦ ਦੇ ਲਈ ਹਮੇਸ਼ਾ ਖੁੱਲ੍ਹੇ ਨੇ।
ਅਰਦਾਸ ਹੈ ਕਿ ਜਦੋਂ ਇਹ ਪਾਣੀ ਉਤਰ ਜਾਏਗਾ ਫਿਰ ਸਾਨੂੰ ਜ਼ਿਆਦਾ ਜ਼ਰੂਰਤ ਜੀ ਬਾਬਾ ਜੀ।
ਮੈਡੀਕਲ ਟੀਮ ਆਈ ਹੋਈ ਹੈ। ਅੱਗੇ ਬੈਠੇ ਸੀਗੇ।
ਜੀ ਬਾਬਾ।
ਸੋ ਦਵਾਈਆਂ ਦਾ ਮੈਂ ਭੇਜੂੰਗਾ ਤੁਹਾਨੂੰ।
ਜੀ ਬਾਬਾ।
ਡਾਕਟਰ ਔਰ ਦਵਾਈਆਂ ਸਾਰੇ ਇੱਥੇ ਮੈਡੀਕਲ ਕੈਂਪ ਆ।
ਠੀਕ ਹੈ ਬਾਬਾ ਜੀ। ਇੱਕ ਬਾਬਾ ਜੀ, ਇੱਕ ਇਹਨਾਂ ਲੋਕਾਂ ਨੂੰ ਥੋੜ੍ਹੀ ਜਿਹੀ ਅਰਦਾਸ ਹੈ ਕਿਵੇਂ ਹੁਣ ਕਈ ਜਗ੍ਹਾ ਤੇ ਸਰਕਾਰ ਨੇ ਜਿਹੜੇ ਰਾਹਤ ਕੈਂਪ ਹੈ ਉਹ ਚੱਕਦੇ ਹੋਏ ਨੇ। ਅਰਦਾਸ ਹੈ ਕਿ ਜਦੋਂ ਇਹ ਪਾਣੀ ਉਤਰ ਜਾਏਗਾ ਫਿਰ ਸਾਨੂੰ ਜ਼ਿਆਦਾ ਜ਼ਰੂਰਤ ਜੀ ਬਾਬਾ ਜੀ।
ਮੈਡੀਕਲ ਟੀਮ ਆਈ ਹੋਈ ਹੈ। ਅੱਗੇ ਬੈਠੇ ਸੀਗੇ।
ਜੀ।
ਸੋ ਦਵਾਈਆਂ ਦਾ ਮੈਂ ਭੇਜੂੰਗਾ ਤੁਹਾਨੂੰ।
ਜੀ ਬਾਬਾ।
ਡਾਕਟਰ ਔਰ ਦਵਾਈਆਂ ਸਾਰੇ ਇੱਥੇ ਮੈਡੀਕਲ ਕੈਂਪ ਆ।
ਠੀਕ ਹੈ ਬਾਬਾ ਜੀ। ਇੱਕ ਬਾਬਾ ਜੀ, ਇੱਕ ਇਹਨਾਂ ਲੋਕਾਂ ਨੂੰ ਥੋੜ੍ਹੀ ਜਿਹੀ ਅਰਦਾਸ ਹੈ ਕਿਵੇਂ ਹੁਣ ਕਈ ਜਗ੍ਹਾ ਤੇ ਸਰਕਾਰ ਨੇ ਜਿਹੜੇ ਰਾਹਤ ਕੈਂਪ ਹੈ ਉਹ ਚੱਕਦੇ ਹੋਏ।
ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਨਾ ਸਿਰਫ ਲੋਕਾਂ ਦਾ ਜਨਜੀਵਨ ਪ੍ਰਭਾਵਿਤ ਹੋਇਆ, ਸਗੋਂ ਪਸ਼ੂਆਂ ਨੂੰ ਬਿਮਾਰੀਆਂ ਲੱਗਣ ਦਾ ਡਰ ਪੈਦਾ ਹੋ ਗਿਆ ਤੇ ਪਸ਼ੂਆਂ ਨੂੰ ਬਿਮਾਰੀਆਂ ਤੋਂ ਕਿਵੇਂ ਬਚਾਇਆ ਜਾ ਸਕਦਾ ਹੈ, ਇਸ ਬਾਰੇ ਸੰਗਰੂਰ ਦੇ ਪਸ਼ੂ ਪਾਲਣ ਵਿਭਾਗ ਦੇ ਡਿਪਟੀ ਡਾਇਰੈਕਟਰ ਡਾਕਟਰ ਸੁਖਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਹੈ।
ਅਸੀਂ ਸਾਰਾ ਪੰਜਾਬ ਅੱਜ ਹੜ੍ਹਾਂ ਦੇ ਵਿੱਚ ਜਿਹੜਾ ਹੈਗਾ ਗ੍ਰਸਤ ਹੈ। ਸਾਡੇ ਬਹੁਤ ਸਾਰੇ ਜ਼ਿਲ੍ਹੇ ਅਤੇ ਬਹੁਤ ਸਾਰਾ ਨੁਕਸਾਨ ਸਾਡਾ ਹੋ ਚੁੱਕਿਆ ਹੈ ਹੜ੍ਹਾਂ ਨਾਲ, ਅਤੇ ਉਹਦੇ ਵਿੱਚੋਂ ਪਸ਼ੂ ਧਨ ਦਾ ਜਿਹੜਾ ਹੈਗਾ ਉਹ ਵੀ ਅਸੀਂ ਸਾਡੇ ਪਸ਼ੂ ਪਾਲਕ ਹੈ ਜੂਝ ਰਹੇ ਆ ਉਸ ਚੀਜ਼ ਨੂੰ ਲੈ ਕੇ। ਇੱਕ ਤਾਂ ਇਹ ਹੁੰਦਾ ਕਿ ਜਦੋਂ ਇਹ ਜ਼ਿਆਦਾ ਪਾਣੀ ਇਕੱਠਾ ਹੁੰਦਾ ਹੜ੍ਹਾਂ ਦਾ, ਤਾਂ ਜਾਨਵਰਾਂ ਨੂੰ ਐਸੀਆਂ ਬਿਮਾਰੀਆਂ ਜਿਹੜੀਆਂ ਦਬਾਅ ਨਾਲ ਜਦੋਂ ਜਾਨਵਰ ਦਬਾਅ 'ਚ ਰਹਿ ਰਿਹਾ ਉਹ ਹੁੰਦੀਆਂ। ਉਹਦੇ ਵਾਸਤੇ ਇਹ ਹੈਗਾ ਕਿ ਵੀ ਸਾਨੂੰ ਉਹ ਬਿਮਾਰੀਆਂ ਇਹੋ ਜਿਹੀਆਂ ਜਿਨ੍ਹਾਂ ਦਾ ਅਸੀਂ ਟੀਕਾਕਰਨ ਨਾਲ ਕੁਝ ਹੱਦ ਤੱਕ ਜਿਹੜਾ ਹੈਗਾ ਉਹ ਕਰ ਸਕਦੇ ਹਾਂ ਕੰਟਰੋਲ, ਹੜ੍ਹ ਆਉਣ ਤੋਂ ਪਹਿਲਾਂ ਆਪਾਂ ਲਾਉਣੀਆਂ ਹੁੰਦੀਆਂ। ਪਸ਼ੂ ਪਾਲਣ ਵਿਭਾਗ ਦੀ ਜੇ ਆਪਾਂ ਗੱਲ ਕਰੀਏ ਤਾਂ ਇਹਨਾਂ ਸਾਡੇ ਵਿਭਾਗ ਨੇ ਇਹ ਗਲ ਘੋਟੂ ਨਾਂ ਦੀ ਜਿਹੜੀ ਹੈਗੀ ਹੈ ਘਾਤਕ ਬਿਮਾਰੀ, ਉਹਦੇ ਵਾਸਤੇ ਟੀਕਾਕਰਨ ਪਹਿਲਾਂ ਹੀ ਕੀਤਾ ਹੋਇਆ ਹੈ। ਇਹ ਟੀਕਾਕਰਨ 31 ਜੁਲਾਈ 2025 ਤੱਕ ਮੁਕੰਮਲ ਕੀਤਾ ਜਾ ਚੁੱਕਿਆ। ਸਾਡੇ ਵਿਭਾਗ ਦੇ ਪ੍ਰਿੰਸੀਪਲ ਸਕੱਤਰ ਸ਼੍ਰੀ ਰਾਹੁਲ ਭੰਡਾਰੀ ਜੀ, ਉਹਨਾਂ ਨੇ ਖੁਦ ਦਿਲਚਸਪੀ ਲੈ ਕੇ ਉਹਨਾਂ ਨੇ ਇਹ ਜਿਹੜੀ ਬਿਮਾਰੀ ਹੈ ਇਹ ਹੋਵੇ ਨਾ ਸਾਡੇ ਪੰਜਾਬ ਦੇ ਪਸ਼ੂ ਧਨ ਨੂੰ, ਉਹਨਾਂ ਨੇ ਬਹੁਤ ਉਚੇਚੇ ਤੌਰ 'ਤੇ ਮੀਟਿੰਗਾਂ ਕਰਕੇ ਹਰ ਰੋਜ਼ ਰਿਪੋਰਟਿੰਗ ਲੈ ਕੇ ਇਹ 31 ਜੁਲਾਈ 2025 ਤੱਕ ਇਸ ਟੀਕਾਕਰਨ ਮੁਹਿੰਮ ਨੂੰ ਮੁਕੰਮਲ ਕਰਵਾ ਲਿਆ ਸੀ, ਤਾਂ ਕਿ ਹੜ੍ਹ ਆਉਣ ਦੀ ਸੂਰਤ ਵਿੱਚ ਸਾਡੇ ਜਿਹੜੇ ਪਸ਼ੂ ਧਨ ਹੈ ਉਹਦਾ ਗਲ ਘੋਟੂ ਦੀ ਜਿਹੜੀ ਬਿਮਾਰੀ ਆ ਉਹਦੇ ਨਾਲ ਨੁਕਸਾਨ ਨਾ ਹੋਵੇ।